ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਜਿਹੜੇ ਆਪਣੀ ਵੀਡੀਓ ਦੇਖਦੇ ਨੇ ਬਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈ। ਤਾਂ ਅੱਜ ਆਪਾਂ ਵੀਰੇ ਬੱਕਰੀਆਂ 'ਚ ਲਾਈ ਸੀ ਡਿਊਟੀ, ਬੰਦਾ ਇੱਕ ਘੱਟ ਸੀ ਵੀਰੇ, ਮਾਲ ਜ਼ਿਆਦੇ ਸੀਗਾ ਕੁਛ। ਅੱਜ ਵੀ ਆਈਆਂ ਸੀ ਵੀਰੇ ਪੈਂਤੀ ਛੱਤੀ ਬੱਕਰੀਆਂ ਆਪਣੇ ਕੋਲੇ, ਤਾਂ ਇਸ ਕਰਕੇ ਬਾਈ ਮੈਂ ਕਿਸੇ ਪਾਸੇ ਗਿਆ ਨਹੀਂ, ਅੱਜ ਬੱਕਰੀਆਂ ਦੇ ਵਿੱਚ ਸੀਗਾ। ਠੀਕ ਆ ਜੀ, ਆ ਦੇਖ ਸਕਦੇ ਹੋ ਬਾਈ, ਅੱਜ ਆਪਣੀਆਂ ਬੱਕਰੀਆਂ ਦੇ ਵਿੱਚ ਹੀ ਆਪਾਂ ਫਿਰਨ ਲੱਗ ਰਹੇ ਆਂਗੇ। ਤੁਹਾਡੇ ਸਾਹਮਣੇ ਆ ਬਾਈ ਜੋ ਕੁਛ ਹੈਗਾ ਆ, ਤਾਂ ਦੇਖ ਸਕਦੇ ਇਹਨਾਂ ਵਿੱਚੋਂ ਆਪਣੇ ਕੋਲੇ ਘੱਟ ਤੋਂ ਘੱਟ ਵੀ ਪੰਜਾਹ ਤੋਂ ਪਚਵੰਜਾ ਬੱਕਰੀਆਂ ਬਾਈ ਵਿਕਾਊ ਹੋਣੀਆਂ ਨੇਗੀਆਂ, ਜਿਹੜੀਆਂ ਆਪਾਂ ਦੇਣ ਵਾਲਾ ਮਾਲ ਆਇਆ ਬਾਈ ਆਪਣੇ ਕੋਲੇ। ਅੱਜ ਵੀ ਬੱਕਰੀਆਂ ਆਈਆਂ ਨੇ ਵੀਰੇ, ਤਾਂ ਕੱਲ ਵੀ ਆਪਣੇ ਕੋਲੇ ਬੱਕਰੀਆਂ ਆਈਆਂ ਸੀ ਵੀਰੇ। ਸਾਰੀਆਂ ਬੱਕਰੀਆਂ ਰੰਗਦਾਰ ਨੇਗੀਆਂ, ਵਿੱਚ ਬਹੁਤ ਹੀ ਟੌਪ ਟੌਪ ਦੀਆਂ ਬੱਕਰੀਆਂ ਨੇ ਬਾਈ, ਨਵੀਆਂ ਪੱਠਾਂ ਹੋਣੀਆਂ, ਵੱਡੀ ਬੱਕਰੀ ਕੋਈ ਵੀ ਨਹੀਂ ਹੁੰਦੀ ਹੈਗੀ ਆਪਣੇ ਕੋਲੇ। ਬਾਕੀ ਤਕਰੀਬਨ ਆਪਣਾ ਸਾਰਾ ਹੀ ਨਵੀਆਂ ਪੱਠਾਂ ਦਾ ਹੀ ਕੰਮ ਹੁੰਦਾ ਬਾਈ, ਇਹ ਨਹੀਂ ਹੋਊਗਾ ਵੀ ਕੋਈ ਪੱਕੀ ਬੱਕਰੀ ਹੋਊਗੀ ਜਾਂ ਵੱਡੀ ਬੱਕਰੀ ਹੋਊਗੀ ਵੀਰੇ। ਠੀਕ ਹੈ ਜੀ ਗੱਲ, ਤਾਂ ਬਹੁਤ ਸਾਫ ਸੁਥਰਾ ਮਾਲ ਆ ਵੀਰੇ, ਦੇਖ ਸਕਦੇ ਹੋਗੇ। ਤਾਂ ਵਿੱਚ ਆਪਣੀਆਂ ਘਰੇ ਵੀ ਬੱਕਰੀਆਂ ਜਿਹੜੀਆਂ ਰੱਖੀਆਂ ਨੇ, ਉਹ ਵੀ ਇਹਨਾਂ ਦੇ ਵਿੱਚ ਹੀ ਨੇ ਬਾਈ। ਸਾਰਾ ਹੀ ਮਾਲ ਦੇਖੋ ਤੁਹਾਡੇ ਸਾਹਮਣੇ ਬਾਣਾ ਦੇ ਵਿੱਚ ਫਿਰਨ ਲੱਗ ਰਿਹਾ ਵੀਰੇ। ਤਾਂ ਕਿਸੇ ਬਾਈ ਨੂੰ ਲੋੜ ਹੋਵੇ ਬਾਈ ਤਾਂ ਆਪਣੇ ਕੋਲੇ ਪਹੁੰਚਿਓ, ਆਪਣਾ ਨੰਬਰ ਜ਼ਰੂਰ ਸਕਰੀਨ ਤੇ ਦਿੱਤਾ ਹੋਊਗਾ। ਨੰਬਰ ਆਪਣਾ ਬਾਈਆਂ ਨੂੰ ਸਭੀਆਂ ਨੂੰ ਪਤਾ ਵੀ ਹੈ, ਬਾਕੀ ਆਪਾਂ ਨੰਬਰ ਦੇ ਵੀ ਸਕਦੇ ਹਾਂ ਬਾਈ, ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਵੀਰੇ, ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਬਾਈ। ਤਾਂ ਆਹ ਚੀਜ਼ਾਂ ਵੀਰੇ ਮਿਲਣਗੀਆਂ ਤੁਹਾਨੂੰ, ਵਿੱਚ ਲਾਲ ਡੱਬੀਆਂ, ਲਾਲ ਲੋਹੀਆਂ ਬੱਕਰੀਆਂ, ਵਿੱਚ ਪੱਕੀਆਂ ਲੋਹੀਆਂ ਵੀਰੇ, ਕਾਲੀਆਂ ਸ਼ੇਰੀਆਂ, ਸਾਰੀਆਂ ਰੰਗਦਾਰ ਪੱਠਾਂ ਨੇ ਵੀਰੇ, ਜਿਵੇਂ ਸਾਹਮਣੇ ਤੁਰੀਆਂ ਆਉਂਦੀਆਂ ਨੇ, ਦੇਖ ਸਕਦੇ ਹੋਗੇ। ਸਾਰੀਆਂ ਨਵੀਆਂ ਹੋਣਗੀਆਂ ਬਾਈ ਪੱਠਾਂ ਇਹ। ਤਾਂ ਬਹੁਤ ਟੌਪ ਦੇ ਵਿੱਚ ਬੱਕਰੀਆਂ ਨੇ ਵੀਰੇ, ਤਾਂ ਜਾਇਜ਼ ਰੇਟ ਦੇ ਵਿੱਚ ਮਿਲਣਗੀਆਂ ਵੀਰੇ, ਕਿਸੇ ਵੀ ਬਾਈ ਨੂੰ ਲੋੜ ਹੋਵੇ। ਰੇਟ ਦਾ ਬਾਕੀ ਬਾਈਆਂ ਨੂੰ ਪਤਾ ਹੀ ਆ ਬਾਈ ਆਪਣਿਆਂ ਨੂੰ, ਤਾਂ ਜਾਇਜ਼ ਹੀ ਰੇਟ ਹੁੰਦੇ ਨੇ ਵੀਰੇ। ਜਾਇਜ਼ ਰੇਟ ਦੀ ਬਾਈ ਆਪਣਾ ਕੰਮ ਚੱਲਣ ਲੱਗ ਰਿਹਾ ਹੈਗਾ। ਜਾਇਜ਼ ਖਰੀਦਦੇ ਆ ਬਾਈ, ਜਾਇਜ਼ ਹੀ ਵੇਚਦੇ ਆ ਬਾਈ ਜੀ। ਤਾਂ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਦੇਖ ਸਕਦੇ ਹੋ ਜੋੜੀ ਇੱਕ ਤੁਰੀ ਜਾਂਦੀ ਹੈ ਵੀਰੇ, ਬਹੁਤ ਟੌਪ ਦੇ ਵਿੱਚ ਹੈਗੀ। ਇਹ ਪੱਠ ਇੱਕ ਪਹਿਲੇ ਸੂਏ ਸ਼ੇਰੀ ਵੀਰੇ, ਦੂਜੀ ਪਹਿਲੇ ਸੂਏ ਗੱਭਣ ਆ ਬਾਈ ਜੀ, ਤਿੰਨ ਮਹੀਨਿਆਂ ਦੀ। ਦੇਖੋ ਬਾਈ, ਬਹੁਤ ਵਧੀਆ ਬੱਕਰੀਆਂ ਵੀਰੇ। ਬਾਕੀ ਚਾਰਦੇ ਆ ਵੀਰੇ, ਮਿਹਨਤ ਕਰਦੇ ਆ, ਤੁਹਾਡੇ ਸਾਹਮਣੇ ਆ ਗਈ। ਠੀਕ ਆ ਜੀ, ਪ੍ਰਮਾਤਮਾ ਮਿਹਨਤ ਦਾ ਫਲ ਤਾਂ ਦਿੰਦਾ ਹੀ ਹੈ ਵੀਰੇ, ਜੇ ਆਪਾਂ ਮਿਹਨਤ ਕਰਾਂਗੇ ਤਾਂ। ਜਦੋਂ ਖਾਸ ਕਰਕੇ ਨਵਾਂ ਬੰਦਾ ਹੁੰਦਾ ਵੀਰੇ, ਤਾਂ ਉਹਨੂੰ ਘੱਟ ਤੋਂ ਘੱਟ ਰੇਟ ਵਾਲੀ ਤੇ ਹੀ ਕੰਮ ਸਟਾਰਟ ਕਰਨਾ ਚਾਹੀਦਾ ਆ, ਤਾਂ ਘੱਟ ਤੋਂ ਘੱਟ ਬੱਕਰੀਆਂ ਤੋਂ ਕੰਮ ਸਟਾਰਟ ਕਰਨਾ ਚਾਹੀਦਾ ਵੀਰੇ। ਤਾਂ ਦੇਖ ਕੇ ਪਸ਼ੂ ਲੈਣਾ ਚਾਹੀਦਾ ਵੀਰੇ। ਕਈ ਵਾਰੀ ਪਸ਼ੂ ਬਿਮਾਰ ਠਮਾਰ ਹੁੰਦਾ ਆ, ਜੇ ਆਪਣੇ ਘਰੇ ਵੀਹ ਪਸ਼ੂ ਹੁੰਦੇ ਨੇ, ਜੇ ਇੱਕ ਵੀ ਆਪਾਂ ਬਿਮਾਰ ਲੈ ਲਿਆ ਵੀਰੇ, ਉਹ ਸਾਰਿਆਂ ਨੂੰ ਲੈ ਪੈਂਦਾ ਆ। ਇਹ ਵੀ ਖਾਸ ਕਰਕੇ ਧਿਆਨ ਰੱਖਿਆ ਕਰੋ ਬਾਈ ਵੀ ਪਸ਼ੂ ਆਪਾਂ ਨੇ ਢਿੱਲਾ ਮੱਠਾ ਨਹੀਂ ਕੋਈ ਲੈਣਾ ਹੈਗਾ, ਸਾਰਾ ਕੁਝ ਦੇਖ ਕੇ ਹੀ ਲੈਣਾ ਬਾਈ। ਤਾਂ ਜਦੋਂ ਪਸ਼ੂ ਖਰੀਦਣਾ ਵੀਰੇ, ਥੋੜਾ ਜਿਹਾ ਨੌਲੇਜ ਨਾਲ ਖਰੀਦੋ।
ਤਾਂ ਕਈ ਵਾਰੀ ਐ ਹੁੰਦਾ ਬਾਈ ਕਾਹਲੇ ਚੱਲ ਜਾਂਦੇ ਨੇ, ਕਾਹਲਾ ਚੱਲਣ ਦੀ ਵੀਰੇ ਲੋੜ ਨਹੀਂ ਹੈਗੀ। ਤਾਂ ਕਿਸੇ ਵੀ ਟਾਈਮ ਪਸ਼ੂ ਖਰੀਦਣਾ ਹੈ ਆਪਾਂ ਨੇ ਤਾਂ ਪੱਕੇ ਬੰਦੇ ਨੂੰ ਨਾਲ ਲੈ ਕੇ ਵੀਰੇ ਮਾਲ ਖਰੀਦੋ, ਦੇਖ ਕੇ ਖਰੀਦੋ ਜਿਹਨੂੰ ਜਾਣਕਾਰੀ ਹੈ ਵੀਰੇ। ਕਈ ਵਾਰੀ ਐ ਹੁੰਦਾ ਵੀਰੇ ਆਪਾਂ ਵੀ ਅਣਜਾਣ ਹੁੰਦੇ, ਅੱਗੇ ਬੰਦਾ ਵੀ ਅਣਜਾਣ ਹੁੰਦਾ ਆ, ਇਹ ਵੀ ਨਹੀਂ ਕੰਮ ਹੋਣਾ ਚਾਹੀਦਾ ਵੀਰੇ। ਥੋੜ੍ਹਾ ਜਿਹਾ ਕਿਸੇ ਤੋਂ ਜਾਣਕਾਰੀ ਲੈ ਕੇ ਫੇਰ ਪਸ਼ੂ ਖਰੀਦੋ ਬਾਈ। ਦੋ ਚਾਰ ਮੰਡੀਆਂ ਘੁੰਮੋ ਬਾਈ, ਪਤਾ ਲੱਗ ਜਾਂਦਾ ਇੰਨੇ ਵਿੱਚ, ਠੀਕ ਹੈ ਜੀ ਗੱਲ। ਬਾਕੀ ਟ੍ਰੇਨਿੰਗ ਆ ਵੀਰੇ ਜ਼ਰੂਰ ਲੈਣੀ ਚਾਹੀਦੀ ਆ, ਪਤਾ ਲੱਗ ਜਾਂਦਾ ਬਾਈ ਜੀ ਆਪਾਂ ਨੂੰ ਬਿਮਾਰੀ ਠਮਾਰੀ ਦਾ, ਠੀਕ ਹੈ ਜੀ ਗੱਲ। ਬਾਕੀ ਜਾਣਕਾਰੀ ਲਓ ਜਿਵੇਂ ਪੁਰਾਣੇ ਬੰਦੇ ਨੇਗੇ। ਆ ਬਾਈ ਜੀ ਪਹੁੰਚੇ ਨੇ, ਬਾਈ ਜਗਦੇਵ ਸਿੰਘ ਜੀ ਆਪਣੇ ਕੋਲ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਵੀਰੇ। ਇਹ ਬਾਈ ਆਪਣਾ ਮਾਮੇ ਦਾ ਮੁੰਡਾ ਵੀਰੇ, ਇਹ ਆਇਆ ਸੀ, ਅੱਗੇ ਲੰਘਿਆ ਹੋਇਆ ਸੀ ਕਿਤੇ, ਤਾਂ ਆਪਾਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਤੁਹਾਡਾ ਵੀਰੇ ਬਹੁਤ ਹੀ ਬਹੁਤ ਧੰਨਵਾਦ ਆ।